ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕਰੋ ਚੈੱਕ ਮੇਰਾ ਭਰਾ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਹੈ ਕਿ ਨੀਰੀਆਂ ਅੱਗ ਦੀਆਂ ਲਾਟਾਂ ਨੇ ਮੇਰਾ ਭਰਾ, ਲਾਟਾਂ ਚੈੱਕ ਕਰੋ। ਠੀਕ ਹੈ ਜੀ, ਤੇ ਅੱਗ ਦੀਆਂ ਲਾਟਾਂ ਤੋਂ ਮੇਰਾ ਭਰਾ ਯਾਦ ਆਇਆ, ਕੱਲ੍ਹ ਆਪਣਾ ਇੱਕ ਸੱਜਣ ਆ, ਠੀਕ ਹੈ, ਆਪਣਾ ਸਬਸਕ੍ਰਾਈਬਰ ਆ ਵੀਰ ਉਹ। ਸਭ ਤੋਂ ਪਹਿਲਾਂ ਤਾਂ ਭਰਾ ਤੇਰਾ ਦਿਲੋਂ ਧੰਨਵਾਦ ਯਾਰ ਕਿ ਤੁਸੀਂ ਆਪਣੀ ਵੀਡੀਓ ਨੂੰ ਬਿਲਕੁਲ ਐਂਡ ਤਾਈਂ ਵੇਖਦੇ ਹੋ। ਠੀਕ ਹੈ, ਉਹ ਭਰਾ ਦਾ ਨਾਮ ਸੀਗਾ ਦੀਪ, ਦੀਪ ਮਹਿਰਾ ਭਰਾ ਦੀ ਆਈਡੀ ਦਾ ਨਾਮ ਸੀਗਾ। ਬਾਈ ਨੇ ਕਮੈਂਟ ਕਰਿਆ ਵੀਰੇ ਕਿ ਕਬੂਤਰਾਂ ਦਾ ਕੀ ਫਾਇਦਾ ਜੇ ਤੁਸੀਂ ਆਪ ਹੀ ਵਡਿਆਈ ਆਪਦੇ ਕਬੂਤਰਾਂ ਦੀ ਕਰੀ ਜਾਂਦੇ ਹੋ। ਉਹ ਮੇਰਾ ਭਰਾ, ਜੇ ਚੀਜ਼ ਹੀ ਵਡਿਆਈ ਜਾ ਰਹੀ ਹੈ ਤਾਂ ਭਰਾ ਆਪਾਂ ਤੁਹਾਨੂੰ ਪਤਾ ਹੀ ਆ ਉਹਦੀ ਸਿਫਤ ਹੀ ਕਰਾਂਗੇ, ਠੀਕ ਹੈ, ਉਹਨੂੰ ਨਿੰਦਾਂਗੇ ਨਹੀਂ ਮੇਰਾ ਵੀਰ। ਆ ਚੈੱਕ ਕਰੋ, ਦੇਖੋ ਜੀ, ਹੁਣ ਇਹੋ ਜਿਹੇ ਝੋਟਿਆਂ ਦੀ ਜੇ ਆਪਾਂ ਸਿਫਤ ਹੀ ਨਾ ਕੀਤੀ ਤਾਂ ਕੀ ਫਾਇਦਾ ਇਹੋ ਜਿਹੇ ਕਬੂਤਰਾਂ ਦਾ ਫਿਰ ਦੱਸੋ। ਠੀਕ ਹੈ ਜੀ, ਤੇ ਕੀ ਫਾਇਦਾ ਆਪਣਾ ਇਸ ਧਰਤੀ ਉੱਤੇ ਆਏ ਦਾ ਜੇ ਆਪਾਂ ਸੋਹਣੇ ਪੰਛੀਆਂ ਦੀ ਮੇਰਾ ਭਰਾ ਸਿਫਤ ਹੀ ਨਾ ਕਰੀ। ਠੀਕ ਹੈ ਸੱਜਣੋ, ਛੋਟੀ ਜਿਹੀ ਜ਼ਿੰਦਗੀ ਆ ਮੇਰਾ ਭਰਾ, ਜੈਲਸ ਫੀਲ ਨਾ ਕਰਿਆ ਕਰੋ, ਨਾ ਕਰਿਆ ਕਰੋ, ਨਾ ਕਰਿਆ ਕਰੋ। ਸੱਜਣੋ, ਖੁਸ਼ ਰਿਹਾ ਕਰੋ, ਠੀਕ ਹੈ ਜੀ, ਤੇ ਖੁਸ਼ੀਆਂ ਹੀ ਵੰਡਿਆ ਕਰੋ ਮੇਰਾ ਭਰਾ। ਕਿਸੇ ਨਾਲ ਸੜ ਮੱਚ ਕੇ ਵੀਰੇ ਕੁਛ ਨਹੀਂ ਮਿਲਦਾ, ਸਿਵਾਏ ਬੰਦੇ ਦਾ ਆਪਦਾ ਖੂਨ ਹੀ ਸੜਦਾ ਆ। ਠੀਕ ਹੈ ਜੀ, ਆ ਚੈੱਕ ਕਰੋ ਮੇਰਾ ਭਰਾ ਜੋੜਾ ਆਪਣਾ ਪਿਓਰ ਸੱਜਣੋ ਹਜ਼ਾਰ ਵਾਲੀ ਕਬੂਤਰਾਂ ਦੇ ਵਿੱਚੋਂ। ਦੇਖੋ ਜੀ ਕਬੂਤਰ ਕਿਵੇਂ ਖੜਦਾ ਆ। ਵੀਰੇ ਮਾਦੀ ਆਪਣੀ ਆਂਡਿਆਂ ਉੱਤੇ ਆਈ ਹੋਈ ਆ, ਆਂਡੇ ਲਾਉਣ ਵਾਲੀ ਆ, ਤਾਂ ਕਰਕੇ ਇਹਦੀ ਪੂੰਝੇ ਦੇ ਵਿੱਚ ਮੇਰਾ ਭਰਾ ਕੁੱਬ ਪਿਆ। ਸੱਜਣੋ, ਜੋੜੇ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ, ਰਹੀ ਗੱਲ ਵੀਰੇ ਜਿਹੜੇ ਮਰਜ਼ੀ ਪਿੰਡ ਛੱਡ ਦਿਓ, ਨਿੱਕਾ ਹੋਵੇ ਵੱਡਾ ਹੋਵੇ ਵੀਰੇ, ਬੱਚੇ ਉੱਥੇ ਖੜਨਗੇ, ਇਸ ਗੱਲ ਦੀ ਆਪਣੀ ਗਾਰੰਟੀ ਹੈ ਔਰ ਬਾਈ ਜੀ ਗਾਰੰਟੀ ਰਹੇਗੀ। ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਨੂੰ, ਪੂਰੀ ਸੱਜਣੋ ਤਸੱਲੀ ਵਾਲਾ ਜੋੜਾ, ਮਿਲਿਆ ਮਿਲਾਇਆ ਜੋੜਾ। ਕਿਉਂ ਦੇਖੋ ਪਾਉਂਦਾ ਗੇਅਰ ਕਬੂਤਰ ਕਿ ਨਹੀਂ, ਦੇਖੋ ਜੀ ਕਿਵੇਂ ਖੜਦਾ, ਹਿੱਕ ਦੇਖੋ ਕਬੂਤਰ ਦੀ, ਠੀਕ ਹੈ ਜੀ, ਜਿਵੇਂ ਪਤਾ ਲੱਗਦਾ ਹਾਂ ਵੀ ਕੋਈ ਚੀਜ਼ ਖੜੀ ਆ। ਠੀਕ ਹੈ ਜੀ, ਐ ਸੱਜਣੋ ਪੂਰੀ ਹਿੱਕ ਤਾਣ ਕੇ ਕਬੂਤਰ ਆਪਣਾ ਇਹ ਖੜਦਾ ਆ। ਠੀਕ ਆ, ਤੇ ਆਹ ਸੱਜਣੋ ਆਪਣੀ ਕਬੂਤਰੀ ਦੇਖੋ ਜੀ, ਪੂਰਾ ਫਿਦਾ ਹੁੰਦਾ ਆਪਣੀ ਕਬੂਤਰੀ ਦੇ ਉੱਤੇ ਇਹੋ ਜਿਹਾ ਨਾਯਾਬ ਤੇ ਬਾਈ ਜੀ ਨਸਲ ਵਾਲਾ ਕਬੂਤਰ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਬਿਲਕੁਲ ਬੰਦ ਹੱਡੀ ਜੋੜਾਂ ਦਾ ਆਪਣਾ ਇਹ ਜੋੜ ਆ। ਠੀਕ ਹੈ, ਜਿਹੜਾ ਭਰਾ ਸ਼ਿਕਾਰੀ ਹੋਏਗਾ ਉਹ ਮੇਰਾ ਵੀਰ ਤਾਂ ਵੇਖ ਕੇ ਪਛਾਣ ਜਾਏਗਾ, ਹਾਂ ਯਾਰ ਵਾਕਈ ਕੋਈ ਚੀਜ਼ ਹੈਗੀ ਹੈ। ਦੇਖੋ ਜੀ, ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ, ਲਾਜ਼ਮੀ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ। ਠੀਕ ਹੈ ਜੀ, ਸੋ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਆਪਣੇ ਅੱਜ ਵਾਲੇ ਨਾਯਾਬ ਜੋੜੇ ਦਾ, ਠੀਕ ਹੈ ਜੀ, ਆ ਕੁਆਲਿਟੀ ਚੈੱਕ ਕਰ ਲਓ। ਦੇਖੋ ਮੇਰਾ ਭਰਾ ਬਾਈ ਜੀ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ, ਨਸਲ ਵਾਲੇ ਕਬੂਤਰ ਹੋਣ, ਠੀਕ ਆ ਜੀ, ਪੱਬਾਂ ਭਾਰ ਖਲੋਂਦੇ ਹੋਣ, ਬੰਦਾ ਵਡਿਆਈ ਨਾ ਕਰੇ ਤਾਂ ਕੀ ਕਰੇ ਮੇਰਾ ਭਰਾ, ਤੁਸੀਂ ਆਪ ਹੀ ਸਿਆਣੇ ਹੋ। ਤੇ ਆਜੋ ਸੱਜਣੋ, ਹੁਣ ਮੈਂ ਤੁਹਾਨੂੰ ਆਪਣੇ ਇਸ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਬਾਈ ਜੀ ਵੀਡੀਓ ਨੂੰ ਲਾਸਟ ਤੱਕ ਵੇਖੀ ਜਾਈਓ ਤੇ ਬਗੈਰ ਸਕਿਪ ਕਰਦਿਆਂ ਵੀਡੀਓ ਆਪਣੀ ਵੇਖਿਓ। ਤੇ ਮਾਦੀ ਦੀ ਪਹਿਲਾਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ। ਬਾਕੀ ਤੁਹਾਨੂੰ ਮੁਕੰਮਲ ਮੈਂ ਸ਼ੌਂਕ ਕਰਾਉਣਾ। ਬਿਲਕੁਲ ਬਾਈ ਜੀ ਛੋਟਾ ਜਿਹਾ ਨੂਰ ਰੱਖਦੀ ਕਬੂਤਰੀ ਆਪਣੀ ਇਹ, ਠੀਕ ਹੈ। ਬਾਕੀ ਕਬੂਤਰ ਹੁਣ ਨਾ ਜਾਲ ਦੇ ਵਿੱਚੋਂ ਫੜਿਆ ਨਹੀਂ ਜਾਣਾ ਕਿਉਂਕਿ ਬਹੁਤ ਗਰਮ ਕਬੂਤਰ ਆ ਇਹ। ਤੇ ਆਓ ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ, ਠੀਕ ਹੈ ਜੀ। ਤੇ ਆਹ ਸੱਜਣੋ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਸੱਜਣੋ। ਦੇਖੋ ਜੀ, ਮੋਮੀ ਨੋਕ, ਮੋਮੀ ਪਲਕਾਂ ਸੱਜਣੋ, ਜਮਾ ਬੰਦ ਜੋੜ ਉੱਤੋਂ ਵੀਰੇ, ਟੇਪਰ 'ਚ ਸਿਰ ਉੱਤੋਂ ਦੁੱਧ ਚਿੱਟੀਆਂ ਅੱਖਾਂ ਦਾ ਵੀਰੇ ਆਪਣਾ ਇਹ ਕਬੂਤਰ ਆ। ਪੂਰੀ ਸੱਜਣੋ ਤਸੱਲੀ ਵਾਲਾ ਕਬੂਤਰ ਆ, ਠੀਕ ਹੈ ਜੀ। ਬਚੇ ਤੁਸੀਂ ਐ ਤੁੱਕੀਆਂ ਕੱਢਣਗੇ ਮੇਰਾ ਵੀਰ, ਠੀਕ ਹੈ ਨਾ। ਤੇ ਬਾਕੀ ਤੁਸੀਂ ਤੇਜ਼ਪਨ ਚੈੱਕ ਕਰ ਸਕਦੇ ਹੋ ਵੀਰੇ, ਕਬੂਤਰ ਅੰਦਰ ਬਹੁਤ ਜ਼ਿਆਦਾ ਫੁਰਤੀਲਾ ਕਬੂਤਰ ਆ। ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਪਲੱਸ ਅੱਗਿਓਂ ਫਰੰਟ ਵੀ ਚੈੱਕ ਕਰ ਲਓ। ਦੇਖੋ ਜੀ ਡੇਲੇ ਕਬੂਤਰ ਦੇ ਕਿੱਦਾਂ ਬਾਹਰ ਨੂੰ ਕਰਕੇ ਰੱਖਦਾ ਆ ਆਪਣਾ ਕਬੂਤਰ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਆ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਜੀ ਕਿੱਡੇ ਨਿੱਗਰ ਚੌੜੇ ਪੱਲਿਆਂ ਦਾ ਕਬੂਤਰ। ਬਾਕੀ ਫਰ ਕਬੂਤਰ ਨਾ ਟੇਢੇ ਕਰਾ ਲਏ ਯਾਰ, ਜਿਵੇਂ ਮੈਂ ਤੁਹਾਨੂੰ ਦੱਸਿਆ ਜਾਲ 'ਚ ਮਸਾਂ ਕਾਬੂ ਕਰਿਆ ਕਬੂਤਰ ਇਹ, ਠੀਕ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਮੇਰਾ ਭਰਾ ਫੁੱਲ ਗਰਮ ਜ਼ੋਰ ਵਾਲਾ ਕਬੂਤਰ ਆ। ਤੇ ਫਰ ਪੂਰੇ ਨੇ ਆਪਦੇ ਵਿੰਗੇ ਕਰਾ ਲਏ ਆ। ਤੇ ਆਹ ਬਾਈ ਜੀ ਆਪਣੇ ਕਬੂਤਰ ਦਾ ਅਗਲਾ ਪੱਲਾ ਚੈੱਕ ਕਰ ਸਕਦੇ ਹੋ। ਦੇਖੋ ਜੀ ਕਿੱਡੇ ਨਿੱਗਰ ਚੌੜੇ ਪੱਲਿਆਂ ਦਾ ਕਬੂਤਰ ਵੀਰੇ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ, ਬਿਲਕੁਲ ਲਾਲ ਸੁਰਖ ਪੈਰ ਨੇ। ਬਾਕੀ ਤੁਸੀਂ ਜਾਨਵਰ ਗੁੜਕਦਾ ਚੈੱਕ ਕਰ ਹੀ ਲਿੱਤਾ ਆ, ਠੀਕ ਹੈ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਜੀ ਬਾਈ ਜੀ ਆ ਚੈੱਕ ਕਰ ਲਓ ਮੇਰਾ ਭਰਾ ਆਪਣੀ ਵੱਡੀ ਕਬੂਤਰੀ ਸੱਜਣੋ, ਜਿਹੜੀ ਕਿ ਉਸ ਕਬੂਤਰ ਦੇ ਨਾਲ ਲੱਗੀ ਹੋਈ ਆ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਹਟਿਆ ਮੇਰਾ ਭਰਾ, ਮਾਦੀ ਆਪਣੀ ਇਹ ਆਂਡਿਆਂ ਤੇ ਆ, ਇੱਕ ਆਂਡਾ ਇਹਨੇ ਲਾਹਤਾ, ਦੂਜਾ ਆਂਡਾ ਲਾਉਣ ਦੇ ਯਾਨੀ ਕਿ ਤਿਆਰੀ ਦੇ ਵਿੱਚ ਆ ਜੀ। ਚੈੱਕ ਕਰ ਲਓ ਕੱਦ ਕਾਠ, ਠੀਕ ਹੈ ਜੀ, ਬਿਲਕੁਲ ਵੀਰੇ ਟੇਪਰ 'ਚ ਸਿਰ, ਅੱਖ ਦੀ ਕੁਆਲਿਟੀ ਤੁਹਾਨੂੰ ਵਿਖਾਉਣਾ ਤੇ ਵੇਖ ਕੇ ਤੁਹਾਡੀ ਰੂਹ ਖੁਸ਼ ਹੋਏਗੀ ਮੇਰਾ ਭਰਾ। ਆ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਜਿਹੋ ਜੀ ਨੋਕ ਸੱਜਣੋ ਉਹੋ ਜੀਆਂ ਪਲਕਾਂ, ਬਿਲਕੁਲ ਟੇਪਰ 'ਚ ਸਿਰ, ਫਲੈਟ ਸਿਰ ਦੀ ਆਪਣੀ ਕਬੂਤਰੀ। ਤੇ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਅੱਖ ਦਾ ਨੂਰ ਮੇਰਾ ਭਰਾ। ਵੀਰੇ ਪੂਰੀ ਤਸੱਲੀ ਵਾਲੀ ਕਬੂਤਰੀ, ਡੌਣੀ ਤੁਸੀਂ ਉਡਾ ਵੀ ਸਕਦੇ ਹੋ, ਸੀਜ਼ਨ ਦੀ ਉੱਡੀ, ਗਿਰੀਆਂ ਗੁਰੀਆਂ ਕਬੂਤਰੀ ਦੀਆਂ ਖਾਧੀਆਂ ਹੋਈਆਂ, ਥੱਲੋਂ ਮੇਰਾ ਭਰਾ ਪੂਰੀ ਬਣੀ ਹੋਈ ਕਬੂਤਰੀ ਆ ਜੀ, ਠੀਕ ਹੈ ਨਾ। ਚੈੱਕ ਕਰ ਲਓ। ਬਾਕੀ ਇਸ ਬੰਨੇ ਗੁਲਾਬੀ ਪੂਛ, ਕਹਿਣ ਦਾ ਭਾਵ ਸੱਜਣੋ ਗੁਲਾਬੀ ਟੌਰੀ, ਕਾਲਾ ਟੂਸਾ ਇਸ ਕਬੂਤਰੀ ਦਾ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਚੈੱਕ ਕਰ ਲਓ, ਦੇਖੋ ਮੇਰਾ ਭਰਾ। ਵੀਰੇ ਇਹੋ ਜਿਹੇ ਜਾਨਵਰ ਨਹੀਂ ਲੱਭਦੇ ਮੇਰਾ ਵੀਰ, ਇੱਡੀ ਨਾਯਾਬ ਚੀਜ਼ ਆ ਅੱਜ ਵਾਲੀ ਤਾਂ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਕਰੋ ਚੈੱਕ ਮੇਰਾ ਭਰਾ, ਫਿਰ ਕੁਆਲਿਟੀ ਦੇਖੋ ਜੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ। ਬਗਲ ਚੈੱਕ ਕਰ ਲਓ ਮੇਰਾ ਭਰਾ, ਦੇਖੋ ਜੀ ਕਿਵੇਂ ਲੱਕ ਤੇ ਜਾ ਕੇ ਘਿਰਦੀ ਆ, ਠੀਕ ਹੈ, ਛਾਂ ਕਰਦੀ ਲੱਕ ਨੂੰ ਜਾ ਕੇ। ਇਹੋ ਜਿਹੇ ਕਬੂਤਰ ਮੇਰਾ ਭਰਾ ਅਸਮਾਨ 'ਚ ਤਿਤਲੀ ਵਾਂਗੂ ਤੈਰਦੇ ਨੇ।
ਠੀਕ ਹੈ। ਜਿਹੜਾ ਬੰਦਾ ਇਸ ਚੀਜ਼ ਦੀ ਪਰਖ ਰੱਖਦਾ ਆ, ਉਹਦੇ ਲਈ ਬਹੁਤ ਵੱਡੀ ਚੀਜ਼ ਆ। ਜਿਹਨੂੰ ਕੁਛ ਪਤਾ ਹੀ ਨਹੀਂ, ਉਹਦੇ ਵਾਸਤੇ ਤਾਂ ਮੇਰਾ ਭਰਾ ਇਹ ਪੱਲਾ ਹੀ ਆ, ਹੋਰ ਕੁਛ ਨਹੀਂ। ਆ ਚੈੱਕ ਕਰ ਲਓ ਮੇਰਾ ਭਰਾ ਅਗਲਾ ਪੱਲਾ, ਠੀਕ ਹੈ ਜੀ। ਸੇਮ ਪ੍ਰੋਸੀਜਰ ਆ ਬਾਈ ਜੀ, ਜਿਹੋ ਜਿਹਾ ਪੱਲਾ ਪਹਿਲਾਂ ਸੀ ਉਹੋ ਜਿਹਾ ਹੀ ਅਗਲਾ ਪੱਲਾ ਇਹਦਾ। ਬਾਕੀ ਤੁਹਾਨੂੰ ਪੂਛ ਮੈਂ ਵਿਖਾਉਣਾ, ਆ ਲਓ ਜੀ। ਆਂਡਿਆਂ ਤੇ ਆਈ ਹੈ, ਜਦ ਕਿ ਉਹਦੇ ਉਹਦੇ ਬਾਵਜੂਦ ਵੀ ਬਿਲਕੁਲ ਬੰਦ ਪੂਛ ਰੱਖਦੀ ਆ, ਠੀਕ ਹੈ। ਜਿੰਨਾ ਮਰਜ਼ੀ ਉਡਾ ਲਿਓ ਯਾਰ ਇਹਨਾਂ ਦੇ ਬੱਚਿਆਂ ਨੂੰ, ਤੁਹਾਡੀ ਆਪਦੀ ਸਾਂਭ ਹੋਣੀ ਚਾਹੀਦੀ ਮੇਰਾ ਵੀਰ। ਆ ਲਓ ਜੀ, ਆ ਪੈਰਾਂ ਤੇ ਮੇਰਾ ਭਰਾ ਹਲਕੀ ਜਿਹੀ ਪਿਆਮੀ ਜਿਹੀ ਮੌਜ ਆ, ਠੀਕ ਹੈ। ਜਮਾਂ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਕਬੂਤਰੀ ਆ। ਇਹ ਆ ਲਓ ਜੀ, ਇਸ ਬੰਨੇ ਨੂੰ ਚੈੱਕ ਕਰ ਲਓ ਤੁਸੀਂ। ਇਹ ਸੀਗੀ ਵੀਰੇ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰ ਤੋਂ ਜਾਲ ਦੇ ਵਿੱਚ ਤੁਰਦੀ ਫਿਰਦੀ ਵਿਖਾਉਣਾ, ਤੇ ਆਪਣੇ ਭਰਾ ਦੀ ਵੀਡੀਓ ਲਾਸਟ ਤੱਕ ਵਾਚ ਕਰਿਓ ਤੇ ਨਾਲ ਦੇ ਨਾਲ ਸੱਜਣੋ ਲਾ ਲਿਓ ਫੋਨ। ਇਹੋ ਜਿਹੀਆਂ ਚੀਜ਼ਾਂ ਫਿਰ ਬਾਰ-ਬਾਰ ਨਹੀਂ ਮਿਲਦੀਆਂ ਹੁੰਦੀਆਂ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੁਬਾਰ ਤੋਂ ਕਰ ਸਕਦੇ ਹੋ ਮੇਰਾ ਭਰਾ ਚੈੱਕ ਤੁਸੀਂ ਆਪਣੇ ਜੋੜੇ ਨੂੰ, ਦੇਖੋ ਜੀ, ਠੀਕ ਹੈ। ਤੇ ਮੇਰਾ ਭਰਾ ਕਮੈਂਟ ਲਾਜ਼ਮੀ ਕਰਕੇ ਜਾਣਾ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਵੱਡਾ ਬਰੀਡਰ ਪੇਅਰ। ਆਂਡੇ ਬੱਚਿਆਂ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਬਾਕੀ ਸੱਜਣੋ ਆਲ ਪੰਜਾਬ ਦੇ ਵਿੱਚ ਡਿਲੀਵਰੀ, ਇਹ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਅੰਬਾਲਾ, ਸੋਨੀਪਤ, ਪਾਣੀਪਤ, ਕਰਨਾਲ ਤੇ ਲਾਸਟ ਬਾਜੀ ਗੁੜਗਾਉਂ ਤੱਕ ਆਪਣੀ ਬੱਸ ਜਾਂਦੀ ਆ। ਕੋਈ ਮੇਰਾ ਭਰਾ ਇੱਥੋਂ ਦਾ ਇੱਛੁਕ ਹੋਵੇ, ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਜਦੋਂ ਮਰਜ਼ੀ ਤੁਸੀਂ ਆਪਣੇ ਨਾਲ ਸੰਪਰਕ ਕਰੋ ਬਾਈ ਜੀ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲ ਜੋੜੇ ਹੁੰਦੇ ਨੇ, ਠੀਕ ਹੈ। ਕੋਈ ਤਿੰਨ ਹਜ਼ਾਰ ਨਹੀਂ, ਚਾਰ ਹਜ਼ਾਰ ਨਹੀਂ, ਪੰਜ ਹਜ਼ਾਰ ਨਹੀਂ, ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀਆਂ ਆਪਣੇ ਕੋਲ ਅਵੇਲੇਬਲ ਹੁੰਦੀਆਂ ਨੇ, ਠੀਕ ਹੈ ਜੀ। ਬੇਸ਼ੱਕ ਤੁਸੀਂ WhatsApp ਤੇ ਮੈਸੇਜ ਕਰਕੇ ਆਪਾਂ ਨੂੰ ਇਹਨਾਂ ਜੋੜੀਆਂ ਦਾ ਪ੍ਰਾਈਸ ਕਨਫਰਮ ਕਰ ਸਕਦੇ ਹੋ। ਤੇ ਬਾਈ ਜੀ ਚੰਗੇ ਤੇ ਟੌਪ ਬਲੱਡ ਲਾਈਨ ਵਾਲੇ ਜਾਨਵਰ ਘਰ ਬੈਠੇ ਤੁਸੀਂ ਆਪਣੇ ਭਰਾ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਪੇਮੈਂਟ ਲਾ ਦਿਆ ਕਰੋ, ਇਸ ਗੱਲ ਦੀ ਤੇ ਯਾਨੀ ਕਿ ਤੁਸੀਂ ਚਿੰਤਾ ਨਾ ਕਰਿਆ ਕਰੋ ਕਿ ਵੀਰੇ ਕਬੂਤਰ ਆਉਣਗੇ ਜਾਂ ਨਹੀਂ। ਵੀਰੇ ਆਪਣਾ ਉਹਨਾਂ ਚੋਰਾਂ ਦੇ ਵਾਂਗੂ ਕੰਮ ਨਹੀਂ ਜਿਹੜੇ ਬੰਦੇ ਪੈਸੇ ਪਵਾ ਕੇ ਮੁੜ ਕੇ ਨੰਬਰ ਬਲੌਕ 'ਚ ਲਾ ਦੇਣ, ਠੀਕ ਹੈ ਜੀ। ਮੇਰਾ ਵੀਰੇ YouTube ਦੇ ਉੱਤੇ ਸ਼ਰੇਆਮ ਕੰਮ ਕਰੀਦਾ, ਕੋਈ ਗਰੁੱਪਾਂ ਵਿੱਚ ਲੁੱਕ ਕੇ ਨਹੀਂ ਕਬੂਤਰ ਆਪਾਂ ਵੇਚੀਦੇ, ਠੀਕ ਆ। ਬਕਾਇਦਾ ਚੈਨਲ ਉੱਤੇ ਸਾਰੀ ਡਿਟੇਲ ਦਿੱਤੀ ਹੁੰਦੀ ਮੇਰਾ ਭਰਾ, ਠੀਕ ਹੈ ਜੀ। ਉਸ ਗੱਲੋਂ ਤੁਸੀਂ ਬਿਲਕੁਲ ਬੇਫਿਕਰ ਰਿਹਾ ਕਰੋ, ਕਿਉਂਕਿ ਸੱਜਣੋ ਬੰਦੇ ਦੀ ਚੰਗੀ ਗੱਲ ਉੱਡੇ ਨਾ ਉੱਡੇ, ਮਾੜੀ ਗੱਲ ਸੱਜਣੋ ਤੁਹਾਨੂੰ ਪਤਾ ਹੀ ਆ ਕਿਵੇਂ ਉੱਡਦੀ ਆ ਬੰਦੇ ਦੀ, ਠੀਕ ਹੈ ਜੀ। ਤੇ ਦੱਸਿਓ ਫਿਰ ਕਿੱਦਾਂ ਦਾ ਲੱਗਿਆ ਜੋੜਾ, ਤੇ ਟਾਈਮ ਨਾਲ ਮੇਰਾ ਭਰਾ ਲਾ ਲਿਓ ਫੋਨ, ਕਿਉਂਕਿ ਬਾਈ ਜੀ ਬਹੁਤ ਧਾਕੜ ਚੀਜ਼ ਆ, ਜਿਹਨੂੰ ਕਹਿੰਦੇ ਨਾ ਧਾਕੜ, ਉਹ ਗੱਲਬਾਤ ਆ ਜੋੜੇ ਦੇ ਵਿੱਚ, ਠੀਕ ਹੈ ਜੀ। ਦੇਖੋ ਜੀ ਤੁਰਦਾ ਦੇਖੋ ਪਤੰਦਰ ਕਿਵੇਂ ਪੱਬਾਂ ਦੇ ਭਾਰ ਕਬੂਤਰ, ਠੀਕ ਹੈ ਜੀ। ਤੁਹਾਨੂੰ ਇਹਦੀ ਤੁਰਨੀ ਵਿਖਾਉਣਾ, ਦੇਖੋ ਐ ਪੂਰਾ ਮਸਤ ਹੋ ਕੇ ਕਬੂਤਰ ਚੱਲਦਾ ਉਹਦੇ ਪੱਬਾਂ ਦੇ ਭਾਰ। ਦੇਖੋ ਜੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਦੇਖੋ ਮਗਰਲੀਆਂ ਉਂਗਲਾਂ ਤਾਂ ਲਾਉਂਦਾ ਹੀ ਨਹੀਂ ਥੱਲੇ। ਤੇ ਆਹ ਸੀਗਾ ਵੀਰੇ ਅੱਜ ਵਾਲਾ ਆਪਣਾ ਨਾਯਾਬ ਜੋੜਾ, ਤੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਲਾ ਲਿਓ ਆਪਾਂ ਨੂੰ ਫੋਨ। ਤੇ ਮਿਲਦੇ ਹਾਂ ਭਰਾਵੋ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਵਧੀਆ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਲੈ ਵੀ ਤੁਰ ਕੇ ਵਿਖਾ ਦੇ ਮਾੜਾ ਜਿਹਾ। ਇਹ ਆਹ ਲਓ ਜੀ, ਦੇਖੋ ਕਿਵੇਂ ਜਾਂਦਾ ਕਬੂਤਰ।